ਪੰਜਾਬ ਦੇ ਵਿੱਚ ਪੈਨਸ਼ਨ ਮਾਮਲੇ ਨੂੰ ਲੈ ਕੇ ਇੱਕ ਘਪਲਾ ਸਾਹਮਣੇ ਆਉਂਦਾ ਹੈ। ਹਾਲਾਂਕਿ ਇਸ ਘਪਲੇ ਦੇ ਵਿੱਚ 218 ਕਰੋੜ ਰੁਪਏ ਦੀ ਰਿਕਵਰੀ ਦੀ ਗੱਲ ਵੀ ਹੋ ਰਹੀ ਹੈ ਤੇ ਹੁਣ ਤੱਕ ਦੇ ਪ੍ਰਾਪਤ ਅੰਕੜਿਆਂ ਮੁਤਾਬਕ, ਜਾਣਕਾਰੀ ਦੇ ਮੁਤਾਬਕ ਜੋ ਪੰਜਾਬ ਸਰਕਾਰ ਦੇ ਵੱਲੋਂ ਦੱਸਿਆ ਗਿਆ, ਉਸ ਦੇ ਵਿੱਚ 200 ਕਰੋੜ ਰੁਪਏ ਤੱਕ ਦੀ ਲਗਭਗ ਰਿਕਵਰੀ ਹੋ ਵੀ ਚੁੱਕੀ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਮਿਲੀ ਭੁਗਤ ਕਰਨ ਵਾਲਿਆਂ ਦੇ ਜਿਹੜੇ ਨੁਕਸਾਨ ਹੋਣੇ ਚਾਹੀਦੇ ਸੀ ਉਹਨਾਂ ਦੇ ਵਿੱਤੀ ਤੌਰ ਤੇ ਜਾਂ ਉਹਨਾਂ ਦੀਆਂ ਨੌਕਰੀਆਂ ਦੇ, ਕੀ ਹੋਏ ਕਿ ਨਹੀਂ ਹੋਏ, ਐਕਸ਼ਨ ਕੀ ਲਿਆ ਗਿਆ, ਇਸ ਦੇ ਬਾਰੇ ਵੀ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਪਰ ਇਹ ਲਗਭਗ 4 ਸਾਲਾਂ ਤੋਂ ਕਾਰਵਾਈ ਚੱਲ ਰਹੀ ਸੀ, ਜਿਸ ਦੀਆਂ ਰਿਕਵਰੀਆਂ ਹੁਣ ਹੋਈਆਂ ਨੇ ਤੇ ਲਗਭਗ 218 ਕਰੋੜ ਰੁਪਏ ਦੀ ਰਿਕਵਰੀ ਦੱਸੀ ਜਾਂਦੀ ਹੈ। ਹੁਣ ਇਹ ਪੈਨਸ਼ਨ ਦਾ ਜਿਹੜਾ ਘਪਲਾ ਹੋਇਆ ਕਦੋਂ ਔਰ ਕਿਹੜੇ-ਕਿਹੜੇ ਸਾਲ ਦੇ ਵਿੱਚ ਕਿੰਨੀ ਪੈਨਸ਼ਨ ਦੇ ਵਿੱਚ ਕਟੌਤੀ ਕੀਤੀ ਗਈ ਹੈ? ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਹਾਲਾਤ ਸੂਬੇ ਦੇ ਵਿੱਤੀ ਇਹ ਨੇ ਕਿ ਸਮੇਂ ਸਿਰ ਦੇ ਉੱਤੇ ਪੈਨਸ਼ਨਾਂ ਦੇਣ ਲਈ ਵੀ ਪੈਸਾ ਨਹੀਂ, ਪਰ ਇੱਕ ਸਮਾਂ ਉਹ ਵੀ ਰਿਹਾ ਜਦੋਂ ਥੋਕ ਦੇ ਵਿੱਚ ਪੈਨਸ਼ਨਾਂ ਦਿੱਤੀਆਂ ਗਈਆਂ, ਜਾਲੀ ਲਾਭਪਾਤਰੀ ਬਣਾਏ ਗਏ, ਜਿਸ ਦੇ ਵਿੱਚ ਉਹ ਵੀ ਕੁਝ ਲੋਕ ਸ਼ਾਮਲ ਸਨ ਜਿਹੜੇ ਲੋੜਵੰਦ ਲਾਭਪਾਤਰੀ, ਜਿਹੜੇ ਕੀ ਡਿਜ਼ਰਵ ਕਰਦੇ ਨੇ ਪੈਨਸ਼ਨ ਲੈਣ ਨੂੰ ਲੈ ਕੇ, ਉਹ ਮੌਤ ਤੋਂ ਬਾਅਦ ਵੀ ਉਹਨਾਂ ਦੇ ਖਾਤਿਆਂ 'ਚ ਪੈਨਸ਼ਨ ਜਾਂਦੀ ਰਹੀ। ਪਰ ਉਹ ਕਢਾਉਂਦਾ ਕੌਣ ਰਿਹਾ? ਕੀ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਫਿਰ ਜਿਹੜੇ ਕੁਰਸੀਆਂ ਤੇ ਬੈਠੇ ਬਾਬੂ ਸੀ, ਉਹਨਾਂ ਨੇ ਮਨਮਰਜ਼ੀ ਦੇ ਨਾਲ ਇਸ ਵਿੱਚ ਘਪਲਾ ਕੀਤਾ? ਇਹ ਸਾਰੇ ਸਵਾਲ ਬਣੇ ਹੋਏ ਸਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਦੋਂ ਐਕਸ਼ਨ ਲਿਆ ਜਾਂਦਾ ਤੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ ਇਹ ਪ੍ਰਕਿਰਿਆ ਕਾਰਵਾਈ ਕਰਨ ਦੀ, ਉਸ ਦੇ ਬਾਬਤ ਹੁਣ ਜਾਣਕਾਰੀ ਜੋ ਸਾਹਮਣੇ ਹੈ ਉਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਪੈਨਸ਼ਨ ਘਪਲਾ ਆਖਰ ਹੋਇਆ ਤੇ ਹੋਇਆ ਕਿਵੇਂ, ਤੇ ਹੁਣ ਤੱਕ ਜਿਹੜੀ 5 ਲੱਖ ਤੋਂ ਜ਼ਿਆਦਾ ਪੈਨਸ਼ਨ ਆ ਜਿਹੜੀ ਉਹ ਕੱਟ ਵੀ ਦਿੱਤੀ ਗਈ ਹੈ, ਕਿਹੜੇ-ਕਿਹੜੇ ਸਾਲ 'ਚ ਕਿੰਨੀ ਕੱਟੀ ਗਈ ਔਰ 218 ਕਰੋੜ ਰੁਪਏ ਤੋਂ ਜ਼ਿਆਦਾ ਦੀ ਜਿਹੜੀ ਰਿਕਵਰੀ ਦੀ ਵੀ ਗੱਲ ਸਾਹਮਣੇ ਆਈ ਹੈ। ਹੁਣ ਕਿਹੜੇ ਸਾਲ ਦੇ ਵਿੱਚ ਕਿੰਨੀ ਪੈਨਸ਼ਨ ਜਿਹੜੀ ਆ ਕੱਟੀ ਗਈ ਹੈ, ਉਸ ਦੇ ਬਾਰੇ 2022-23 ਵਿੱਤੀ ਵਰ੍ਹੇ ਨੂੰ ਲੈ ਕੇ ਕੱਟੀ ਗਈ ਪੈਨਸ਼ਨਰਾਂ ਦੀ ਗਿਣਤੀ ਹੈ ਜਿਹੜੀ 1,88,297 ਬਣਦੀ ਹੈ। ਇਸੇ ਤਰ੍ਹਾਂ ਅਗਲਾ ਸਾਲ ਆ ਜਿਹੜਾ 2023-24 ਦਾ, ਉਸ ਵਿੱਚ ਵੀ ਜਿਹੜੇ ਪੈਨਸ਼ਨਰਾਂ ਦੀ ਗਿਣਤੀ ਬਣਦੀ ਹੈ 1,09,067। 2024-25 ਸਾਲ ਦੇ ਵਿੱਚ 1,71,967 ਤੇ 1 ਦਸੰਬਰ ਤੱਕ 2025-26 ਸਾਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 55,732 ਪੈਨਸ਼ਨਰਾਂ ਦੀ ਪੈਨਸ਼ਨ ਜਿਹੜੀ ਆ ਉਹ ਕੱਟੀ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ aam aadmi party ਦੀ ਸਰਕਾਰ ਦੇ ਦੌਰਾਨ ਸੂਬੇ ਦੇ ਵਿੱਚ ਪੈਨਸ਼ਨ ਨੂੰ ਲੈ ਕੇ ਇਸ ਘਪਲੇ ਦਾ ਪਰਦਾਫਾਸ਼ ਹੋਇਆ ਸੀ, ਤਾਂ ਉਸੇ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਇਸ ਬਾਬਤ ਪੱਤਰਕਾਰ ਅਸ਼ਵਨੀ ਚਾਵਲਾ ਦੀ ਜੋ ਸੱਚ ਕਹੂੰ ਅਖਬਾਰ ਦੇ ਵਿੱਚ ਛਪੀ ਰਿਪੋਰਟ ਹੈ, ਉਸ ਦੇ ਵੇਰਵੇ ਵੀ ਦੱਸਦੇ ਨੇ ਕਿ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਲਗਭਗ 200 ਕਰੋੜ ਰੁਪਏ ਤੱਕ ਦੀ ਰਿਕਵਰੀ ਕਰ ਲਈ ਗਈ ਹੈ ਤੇ 5,24,453 ਪੈਨਸ਼ਨਰਾਂ ਦੀ ਪੈਨਸ਼ਨ ਵੀ ਕੱਟ ਦਿੱਤੀ ਗਈ ਹੈ। ਕੱਟੀਆਂ ਗਈਆਂ ਇਹਨਾਂ ਪੈਨਸ਼ਨਾਂ ਦੇ ਵਿੱਚ ਹੁਣ ਸਵਾਲ ਪੈਦਾ ਹੁੰਦਾ ਕਿ ਜਿਹੜੀਆਂ ਕੱਟੀਆਂ ਗਈਆਂ ਪੈਨਸ਼ਨਾਂ ਨੇ ਜਾਂ ਜਿਹੜੇ ਪੈਨਸ਼ਨਰਾਂ ਨੂੰ ਆਊਟ ਕੀਤਾ ਗਿਆ, ਉਹਨਾਂ ਦੇ ਖਾਤਿਆਂ ਵਿੱਚ ਜਿਹੜੀ ਮਾਇਆ ਗਈ ਸੀ, ਉਹ ਰਿਕਵਰੀ ਦੀ ਗੱਲ ਜਦੋਂ ਆਉਂਦੀ ਹੈ ਤਾਂ ਉਸ ਦੇ ਦੌਰਾਨ ਰਿਕਵਰੀ ਦੀ ਰਕਮ ਜਿਹੜੀ ਹੈ 250 ਕਰੋੜ ਰੁਪਏ ਤੱਕ ਪੁੱਜ ਸਕਦੀ ਹੈ, ਪਰ ਹਾਲ ਦੀ ਘੜੀ 200 ਕਰੋੜ ਰੁਪਏ ਤੱਕ ਦੀ ਰਿਕਵਰੀ ਦੀ ਗੱਲ ਸਾਹਮਣੇ ਆ ਰਹੀ ਹੈ। ਸਮਾਜਿਕ ਸੁਰੱਖਿਆ ਤੇ ਬਾਲ ਭਲਾਈ ਵਿਭਾਗ ਦੇ ਮੰਤਰੀ ਬਲਜੀਤ ਕੌਰ ਨੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਜਿਨ੍ਹਾਂ ਨੇ ਵੀ ਗਲਤ ਤਰੀਕੇ ਨਾਲ ਪੰਜਾਬ ਸਰਕਾਰ ਤੋਂ ਪੈਨਸ਼ਨ ਲਈ ਹੈ, ਉਹਨਾਂ ਤੋਂ ਰਿਕਵਰੀ ਲਈ ਕਾਰਵਾਈ ਜਾਰੀ ਰਹੇਗੀ। ਹਾਲਾਂਕਿ ਇਸ ਮਾਮਲੇ ਵਿੱਚ ਪੁਲਿਸ ਕਾਰਵਾਈ ਨਹੀਂ ਕੀਤੀ ਜਾ ਰਹੀ। ਜਾਣਕਾਰੀ ਅਨੁਸਾਰ ਪੰਜਾਬ ਵਿੱਚ ਸਰਕਾਰ ਵੱਲੋਂ ਬਜ਼ੁਰਗਾਂ ਅਤੇ ਵਿਧਵਾਵਾਂ ਦੇ ਨਾਲ-ਨਾਲ ਕਈ ਤਰ੍ਹਾਂ ਦੇ ਹੋਰ ਜਿਹੜੇ ਲਾਭਪਾਤਰੀ ਸੀ, ਜਿਨ੍ਹਾਂ ਨੂੰ 1500 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾ ਰਹੀ ਹੈ, ਇਹ ਪੈਨਸ਼ਨ ਲਗਾਤਾਰ ਕਈ ਸਾਲਾਂ ਤੋਂ ਬੈਂਕ ਖਾਤਿਆਂ ਵਿੱਚ ਜਾਣ ਦੇ ਬਾਵਜੂਦ ਇਹ ਚੈੱਕ ਨਹੀਂ ਕੀਤਾ ਜਾ ਰਿਹਾ ਸੀ ਕਿ ਜਿਹੜੀਆਂ ਪੈਨਸ਼ਨਾਂ ਉਹ ਅਸਲ ਵਿੱਚ ਹੁਣ ਵੀ ਪੈਨਸ਼ਨ ਲੈਣ ਦਾ ਹੱਕਦਾਰ ਹੈ ਜਾਂ ਫਿਰ ਉਹ ਜਿੰਦਾ ਵੀ ਹੈ ਕਿ ਨਹੀਂ ਹੈ। ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਸੂਬੇ ਭਰ ਦੇ ਹਰ ਜ਼ਿਲ੍ਹੇ ਵਿੱਚ ਪੈਨਸ਼ਨਾਂ ਦੀ ਚੈਕਿੰਗ ਕਰਵਾਉਣ ਦੇ ਨਾਲ-ਨਾਲ ਬਜ਼ੁਰਗ ਪੈਨਸ਼ਨਰਾਂ ਨੂੰ ਖੁਦ ਮਿਲਣ ਲਈ ਵੀ ਆਦੇਸ਼ ਜਾਰੀ ਕੀਤੇ ਗਏ, ਜਿਸ ਤੋਂ ਬਾਅਦ ਸਮਾਜਿਕ ਸੁਰੱਖਿਆ ਤੇ ਬਾਲ ਤੇ ਇਸਤਰੀ ਭਲਾਈ ਵਿਭਾਗ ਨੂੰ ਇਹ ਜਾਣਕਾਰੀ ਮਿਲੀ ਕਿ ਪੰਜਾਬ ਵਿੱਚ ਵੰਡੀ ਜਾ ਰਹੀ ਪੈਨਸ਼ਨ ਵਿੱਚ ਹੀ ਵੱਡਾ ਘਪਲਾ ਹੋ ਗਿਆ, ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਪੈਨਸ਼ਨ ਲੈ ਰਹੇ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਹੈ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਵੀ ਵਿਧਵਾਵਾਂ ਵੱਲੋਂ ਦੂਜਾ ਵਿਆਹ ਕਰਨ ਦੇ ਬਾਵਜੂਦ ਵੀ ਸਰਕਾਰ ਵੱਲੋਂ ਮਿਲ ਰਹੀ ਪੈਨਸ਼ਨ ਨੂੰ ਬੰਦ ਨਹੀਂ ਕਰਵਾਇਆ ਗਿਆ, ਜਿਸ ਕਰਕੇ ਪੈਨਸ਼ਨ ਦਾ ਲਾਭ ਪ੍ਰਾਪਤ ਕਰਨ ਦੇ ਹੱਕਦਾਰ ਨਾ ਹੋਣ ਦੇ ਬਾਵਜੂਦ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਲਗਾਤਾਰ ਪੈਨਸ਼ਨ ਜਾ ਰਹੀ ਸੀ। ਜਿਹੜੇ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਸੀ ਤਾਂ ਉਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਪੈਨਸ਼ਨ ਨੂੰ ਕਢਵਾਉਂਦੇ ਹੋਏ ਖਰਚ ਕਰ ਲਿਆ ਗਿਆ, ਤਾਂ ਦੂਜੇ ਪਾਸੇ ਵਿਧਵਾਵਾਂ ਵੱਲੋਂ ਹੱਕਦਾਰ ਨਾ ਹੋਣ ਦੇ ਬਾਵਜੂਦ ਪੈਨਸ਼ਨ ਦੇ ਪੈਸੇ ਆਪਣੇ ਖਾਤਿਆਂ ਵਿੱਚੋਂ ਕਢਵਾਏ ਵੀ ਗਏ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਇਹ ਸਾਰੀ ਜਾਣਕਾਰੀ ਇਕੱਤਰ ਕੀਤੀ ਤੇ ਹਰ ਜ਼ਿਲ੍ਹੇ ਵਿੱਚ ਮ੍ਰਿਤਕ ਬਜ਼ੁਰਗਾਂ ਅਤੇ ਵਿਆਹ ਕਰਵਾ ਚੁੱਕੀਆਂ ਵਿਧਵਾਵਾਂ ਦੀ ਪੈਨਸ਼ਨ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਤੇ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਹੁਣ ਤੱਕ 5,24,453 ਪੈਨਸ਼ਨਰ ਇਸ ਮਸਲੇ ਤੋਂ ਇਸ ਵਿੱਤੀ ਲਾਭ ਲੈ ਰਹੇ ਸੀ ਜਿਹੜੇ ਪੈਨਸ਼ਨ ਦੇ ਰੂਪ ਦੇ ਵਿੱਚ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਤੇ 218 ਕਰੋੜ ਰੁਪਏ ਦੇ ਲਗਭਗ ਰਿਕਵਰੀ ਦੇ ਜਿਹੜੇ ਆ ਦੱਸੇ ਗਏ ਨੇ ਕਿ ਕੀਤੀ ਜਾਣੀ ਹੈ, ਜਿਸ ਵਿੱਚ 200 ਕਰੋੜ ਰੁਪਏ ਤੱਕ ਦੀ ਰਿਕਵਰੀ ਹੋ ਵੀ ਚੁੱਕੀ ਹੈ। ਹੁਣ ਇੱਕ ਪਾਸੇ ਤਾਂ ਪੈਨਸ਼ਨਾਂ ਨੂੰ ਲੈ ਕੇ ਪੈਨਸ਼ਨਰ ਜਿਹੜੇ ਆ ਕਿਤੇ ਨਾ ਕਿਤੇ ਆਪਣੇ ਵਿੱਤੀ ਲਾਭ ਦੇ ਕਰਕੇ, ਕਿਉਂਕਿ ਨਿਗੂਣੀ ਜਿਹੀ ਪੈਨਸ਼ਨ ਹੈ, ਕੋਈ ਬਹੁਤ ਵੱਡੀ ਵੀ ਨਹੀਂ, ਪਰ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੇ ਲੋੜਵੰਦ ਨੇ ਉਹ ਇਸੇ ਕਰਕੇ, ਕਿਉਂਕਿ ਰੁਜ਼ਗਾਰ ਦੇ ਵਸੀਲੇ ਨਾ ਹੋਣ ਕਰਕੇ ਆਖਰਕਾਰ ਇਹ ਘਪਲੇ ਦਾ ਰਾਹ, ਜਿਸ ਨੂੰ ਘਪਲੇ ਦਾ ਨਾਮ ਦਿੱਤਾ ਗਿਆ, ਖੁੱਲ੍ਹਦਾ ਕਿਵੇਂ ਹੈ? ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਇਹ 1500 ਰੁਪਏ ਵੀ ਬਹੁਤ ਵੱਡੀ ਰਕਮ ਲੱਗਦੀ। ਇਸੇ ਕਰਕੇ ਉਹ ਕਹਿੰਦੇ ਆ ਕਿ ਹੋਰ ਪਾਸਿਓਂ ਨਾ ਸਹੀ, ਸਾਡੇ ਪਰਿਵਾਰ ਦੇ ਵਿੱਚ ਨੌਕਰੀ ਮਿਲੇ ਨਾ ਮਿਲੇ, ਘੱਟੋ ਘੱਟ ਜਿਹੜਾ ਇਹ ਲਾਭ ਮਿਲ ਰਿਹਾ ਇਹ ਤਾਂ ਅਸੀਂ ਲੈਂਦੇ ਰਹੀਏ। ਇਸੇ ਕਰਕੇ ਕੁਝ ਲੋਕ ਵੀ ਲਾਲਚ ਕਰ ਜਾਂਦੇ ਨੇ। ਪਰ ਸਵਾਲ ਇੱਥੇ ਵੀ ਪੈਦਾ ਹੁੰਦਾ, ਇਸ ਬਾਰੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਜਿਨ੍ਹਾਂ ਨੂੰ ਨੇ ਬੈਲੈਂਸ ਕਰਨਾ ਸੀ, ਚੈੱਕ ਕਰਨਾ ਸੀ ਕਿ ਵਾਕਈ ਕਿਹੜੇ ਪਿੰਡ ਦੇ ਵਿੱਚ ਜਾਂ ਕਿਹੜੇ ਥਾਂ ਦੇ ਉੱਤੇ, ਚਾਹੇ ਸ਼ਹਿਰੀ ਇਲਾਕੇ 'ਚ ਸੀ ਜਾਂ ਦਿਹਾਤੀ ਇਲਾਕੇ ਵਿੱਚ ਪੈਨਸ਼ਨ ਲੈਣ ਵਾਲੇ ਲਾਭਪਾਤਰੀ ਨੇ ਜਿਹੜੇ, ਉਹਨਾਂ ਦੀ ਜਿਹੜੀ ਆ ਚੈੱਕ ਕਿਸ ਨੇ ਰੱਖਣਾ ਸੀ ਉਸ ਦੇ ਉੱਤੇ। ਇੱਕ ਪਾਸੇ ਤਾਂ ਲਾਭਪਾਤਰੀ ਜਿਹੜਾ ਲੈਣ ਦਾ ਹੱਕਦਾਰ ਹੈ ਪੈਨਸ਼ਨ, ਜੇ ਉਸ ਦੀ ਮੌਤ ਹੋ ਗਈ ਹੈ ਤਾਂ ਉਸ ਦੇ ਪਰਿਵਾਰਕ ਮੈਂਬਰਾਂ ਦਾ ਫਰਜ਼ ਬਣਦਾ ਸੂਚਨਾ ਦੇਣਾ, ਪਰ ਜਿਹੜੇ ਅਧਿਕਾਰੀ ਜਾਂ ਮੁਲਾਜ਼ਮ ਬੈਠੇ ਨੇ ਦਫ਼ਤਰਾਂ ਦੇ ਵਿੱਚ, ਕੀ ਉਹਨਾਂ ਦਾ ਕੰਮ ਨਹੀਂ ਹੈ? ਕੀ ਉਹਨਾਂ ਉੱਤੇ ਐਕਸ਼ਨ ਲਿਆ ਜਾਏਗਾ? ਕੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਪੈਨਸ਼ਨ ਕਢਾਉਣ ਵਾਲੇ ਜਿਹੜੇ ਜਿਨ੍ਹਾਂ ਦੇ ਬੈਂਕ ਖਾਤਿਆਂ 'ਚ ਜਾ ਰਹੀ ਹੈ ਉਹਨਾਂ ਦੀ ਪੈਨਸ਼ਨ ਕੱਟੀ ਜਾਣੀ ਚਾਹੀਦੀ ਸੀ ਕਿ ਨਹੀਂ ਜਾਣੀ ਚਾਹੀਦੀ ਸੀ? ਕੀ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਾਰ ਬਣੇ ਹੁੰਦੇ ਨੇ ਸੱਤਾ ਧਿਰ ਦੇ, ਉਹਨਾਂ ਦੀ ਮਰਜ਼ੀ ਦੇ ਨਾਲ ਵੀ ਨਜਾਇਜ਼ ਲਾਭਪਾਤਰੀ ਬਣਾਏ ਜਾਂਦੇ ਨੇ। ਇਸ ਦੀ ਬਾਰੇ ਜਾਂਚ ਪੜਤਾਲ ਬਾਰੇ ਹਾਲੇ ਤੱਕ ਕੋਈ ਵੀ ਪੱਤੇ ਸ਼ੋਅ ਨਹੀਂ ਕੀਤੇ, ਪਰ ਇਸ ਮਹਿਕਮੇ ਦੇ ਵੱਲੋਂ ਘੱਟੋ ਘੱਟ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਉਹ ਕਿੱਥੇ ਸ਼ਲਾਘਾਯੋਗ ਹੈ ਤੇ ਨਾਲ ਨਾਲ ਇਹ ਵੀ ਚੈੱਕ ਰੱਖਣਾ ਚਾਹੀਦਾ ਹੈ ਕਿ ਕਿਤੇ ਸਾਡੇ ਮਹਿਕਮੇ ਦੇ ਮੁਲਾਜ਼ਮ ਤੇ ਅਧਿਕਾਰੀ ਵੀ ਤਾਂ ਕਿਤੇ ਮਿਲੀ ਭੁਗਤ ਦੇ ਨਾਲ ਇਸ ਵੱਡੇ ਘਪਲੇ ਦੇ ਵਿੱਚ ਸ਼ਾਮਲ ਤਾਂ ਨਹੀਂ, ਜਿਸ ਨੂੰ ਪੰਜਾਬ ਸਰਕਾਰ ਨੇ ਕਿਹਾ ਕਿ ਇਹ ਬਹੁਤ ਵੱਡਾ ਘਪਲਾ ਹੈ। ਇਸ ਤਰ੍ਹਾਂ ਦੀ ਰੋਕਥਾਮ ਕਰਨ ਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਜਿੱਥੇ ਕਰੋੜਾਂ ਰੁਪਏ ਦਾ ਲਾਭ ਹੋ ਰਿਹਾ, ਉੱਥੇ ਹੀ ਹੋਰ ਵੱਖੋ ਵੱਖਰੇ ਮਹਿਕਮਿਆਂ ਦੇ ਵਿੱਚ ਚੈੱਕ ਐਂਡ ਬੈਲੈਂਸ ਰੱਖਣ ਦੀ ਜ਼ਰੂਰਤ ਹੈ। ਜਿਵੇਂ ਕਿ ਆਮ ਤੌਰ ਦੇ ਉੱਤੇ ਚੋਰ ਮੋਹਰੀ ਸ਼ਬਦ ਹੈ ਜਿਹੜਾ, ਉਹ ਜਿੱਥੇ ਜਿੱਥੇ ਕਿਤੇ ਕਿਤੇ ਥਾਵਾਂ ਤੇ ਲੋਕਾਂ ਤੇ ਢੁਕਦਾ ਕਿ ਲੋਕ ਲਾਲਚੀ ਹੁੰਦੇ ਨੇ, ਨਹੀਂ ਦੱਸਦੇ, ਸਰਕਾਰ ਨੂੰ ਸੂਚਨਾ ਨਹੀਂ ਦਿੰਦੇ, ਪਰ ਉੱਥੇ ਹੀ ਇਹ ਵੀ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਵੱਖੋ ਵੱਖਰੇ ਮਹਿਕਮਿਆਂ ਦੇ ਵਿੱਚ, ਚਾਹੇ ਉਹ ਤਹਿਸੀਲਾਂ ਕਚਹਿਰੀਆਂ ਦੀ ਗੱਲ ਹੋਵੇ, ਮਾਈਨਿੰਗ ਮਹਿਕਮੇ ਦੇ ਵਿੱਚ ਗੱਲ ਹੋਵੇ ਜਾਂ ਹੋਰਨਾਂ ਕਈ ਥਾਵਾਂ ਦੇ ਉੱਤੇ ਗੱਲ ਹੋਵੇ, ਉੱਥੇ ਰਿਸ਼ਵਤਖੋਰ ਆ ਜਿਹੜੇ ਅਫਸਰ ਵੀ ਨਹੀਂ ਟਲਦੇ। ਕਈ ਥਾਵਾਂ ਦੇ ਉੱਤੇ ਕਾਰਵਾਈ ਦੇਖਣ ਨੂੰ ਮਿਲੀ ਹੈ ਕਿ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਰਕਾਰ ਨੇ ਭੇਜਿਆ, ਵਿਜੀਲੈਂਸ ਨੇ ਟਰੈਪ ਲਗਾ ਕੇ ਗ੍ਰਿਫਤਾਰ ਵੀ ਕੀਤੇ ਨੇ, ਇਸ ਵਿੱਚ ਵੀ ਕੋਈ ਦੋ ਰਾਵਾਂ ਨਹੀਂ। ਪਰ ਹਜੇ ਤੱਕ ਵੀ ਜਦੋਂ ਲੋਕਾਂ ਨੂੰ ਇਹ ਸਵਾਲ ਪੁੱਛਿਆ ਜਾਂਦਾ ਕਿ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ, ਤਾਂ ਉਸ ਦੇ ਬਾਰੇ ਇੱਕੋ ਹੀ ਟਿੱਪਣੀ, ਇੱਕੋ ਹੀ ਆਵਾਜ਼ ਆਉਂਦੀ ਹੈ ਕਿ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ। ਹਾਲਾਂਕਿ ਕਈ ਥਾਵਾਂ ਤੇ ਤਾਂ ਭ੍ਰਿਸ਼ਟਾਚਾਰ ਦੀ ਰਕਮ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਇਸ ਵੇਲੇ ਦੁੱਗਣੀ ਚੱਲ ਰਹੀ ਹੈ, ਤਿਗਣੀ ਚੱਲ ਰਹੀ ਹੈ। ਤਾਂ ਫਿਰ ਜਦੋਂ ਇਸ ਤਰ੍ਹਾਂ ਘੇਰ ਕੇ ਲੀਡਰਾਂ ਨੂੰ ਸਵਾਲ ਪੁੱਛੇ ਜਾਂਦੇ ਨੇ ਤੇ ਉਹ ਅੱਗੋਂ ਇਹੀ ਕਹਿੰਦੇ ਨੇ ਕਿ ਸਾਨੂੰ ਸਬੂਤ ਲਿਆ ਕੇ ਦਿਓ, ਔਰ ਜਦੋਂ ਸਬੂਤ ਦਿੱਤੇ ਜਾਂਦੇ ਨੇ ਤੇ ਕਈ ਥਾਵਾਂ ਦੇ ਉੱਤੇ ਜਿਹੜੀਆਂ ਐਪਲੀਕੇਸ਼ਨ ਵੀ ਪੈਂਡਿੰਗ ਰਹਿ ਜਾਂਦੀਆਂ। ਪਰ ਇਹ ਜ਼ਰੂਰ ਸ਼ਲਾਘਾਯੋਗ ਹੈ ਕਿ ਜਿਹੜੀ ਪੈਨਸ਼ਨ ਦੇ ਵਿੱਚ ਕੁੰਡੀ ਲਗਾਈ ਜਾ ਰਹੀ ਸੀ, ਉਸ ਨੂੰ ਕਿਤੇ ਨਾ ਕਿਤੇ ਨੱਥ ਜ਼ਰੂਰ ਪਈ ਹੈ। ਇਸ ਪੈਨਸ਼ਨ ਦੇ ਮਾਮਲੇ ਦੇ ਵਿੱਚ ਜਾਂ ਹੋਰ ਕਿਸੇ ਮਹਿਕਮੇ ਦੇ ਵਿੱਚ ਚੋਰ ਮੋਹਰੀਆਂ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾਏ ਜਾਣ ਦੀ ਤੁਹਾਡੇ ਤਜਰਬੇ ਦੇ ਮੁਤਾਬਕ ਜਿੱਥੇ-ਜਿੱਥੇ ਇਸ ਤਰ੍ਹਾਂ ਹੋ ਰਿਹਾ, ਕਿੱਥੇ ਹੋ ਰਿਹਾ, ਉਸ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ? ਆਪਣੇ ਆਪਣੇ ਸੁਝਾਅ ਵੀ ਜ਼ਰੂਰ ਸਾਂਝੇ ਕਰਿਓ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ, ਤੁਸੀਂ ਬਣੇ ਰਹੋ ABC Punjab ਦੇ ਨਾਲ।